ਦਿਨੋ ਦਿਨ ਨੀਵੇਂ ਹੁੰਦੇ ਜਾ ਰਹੇ ਪਾਣੀ ਦੇ ਪੱਧਰ ਨੂੰ ਦੇਖਦਿਆਂ ਪੰਜਾਬ ਸਰਕਾਰ ਵੱਲੋਂ ਇਸ ਵਾਰ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ ਪੰਦਰਾਂ ਸੌ ਰੁਪਏ ਦੇ ਕੇ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਅੱਜ ਜ਼ਿਲ੍ਹਾ ਮੋਗੇ ਦੇ ਖੇਤੀਬਾੜੀ ਅਫਸਰ ਪ੍ਰਿਤਪਾਲ ਸਿੰਘ ਵੱਲੋਂ ਬਲਾਕ ਮੋਗਾ ਦੋ ਦੇ ਪਿੰਡ ਦੁਨੇਕੇ ਵਿਖੇ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ ਲਈ ਉਤਸ਼ਾਹਿਤ ਕੀਤਾ ਅਤੇ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਕਰਵਾਈ। ਇਸ ਮੌਕੇ ਤੇ ਕਿਸਾਨਾਂ ਨੇ ਸਿੱਧੀ ਬਿਜਾਈ ਵਾਲੇ ਬੀਜੇ ਝੋਨੇ ਵਿੱਚੋਂ ਆਉਣ ਵਾਲੀਆਂ ਦਿੱਕਤਾਂ ਸੰਬੰਧੀ ਮੁੱਖ ਖੇਤੀਬਾੜੀ ਅਫਸਰ ਨੂੰ ਜਾਣੂ ਕਰਵਾਇਆ ਅਤੇ ਦੱਸਿਆ ਕਿ ਸਿੱਧੀ ਬਿਜਾਈ ਵਾਲੇ ਝੋਨੇ ਵਿੱਚ ਚੂਹਿਆਂ ਦਾ ਹਮਲਾ ਵਧੇਰੇ ਹੁੰਦਾ ਹੈ, ਜਿਸ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਜਾਂਦਾ ਹੈ। ਇਸ ਮੌਕੇ ਤੇ ਮੁੱਖ ਖੇਤੀਬਾੜੀ ਅਫਸਰ ਨੇ ਪੰਚਾਇਤੀ ਜ਼ਮੀਨਾਂ ਠੇਕੇ ਤੇ ਲੈਣ ਵਾਲੇ ਕਿਸਾਨਾਂ ਅਤੇ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਕਿਹਾ ਕਿ ਜਿਹੜੇ ਕਿਸਾਨ ਝੋਨੇ ਦੀ ਸਿੱਧੀ ਬਿਜਾਈ ਕਰਨਗੇ, ਮਹਿਕਮੇ ਵੱਲੋਂ ਉਹਨਾਂ ਨੂੰ ਚੂਹੇ ਮਾਰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ।
ਹਾਂ, ਬਹੁਤ ਜ਼ਰੂਰੀ ਹੋ ਗਿਆ ਹੁਣ ਤਾਂ ਇਹ ਪਾਣੀ ਬਚਾਉਣ ਵਾਸਤੇ। ਜਿਵੇਂ ਆਮ ਸਧਾਰਨ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਅਸੀਂ ਸੁਨੇਹਾ ਦੇ ਰਹੇ ਹਾਂ ਵੀ ਸਿੱਧੀ ਬਿਜਾਈ ਕਰੋ, ਉਵੇਂ ਪੰਚਾਇਤਾਂ ਨੂੰ ਵੀ ਚਾਹੀਦਾ ਵੀ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਾਹ ਵਾਹੀ ਕਰਦੇ ਨੇ ਕਿਸਾਨ ਪੰਚਾਇਤਾਂ ਦੀ, ਉਹਦੇ 'ਤੇ ਵੀ ਸਿੱਧੀ ਬਿਜਾਈ ਕੀਤੀ ਜਾਵੇ ਤਾਂ ਬਹੁਤ ਵਧੀਆ।
ਸਰ, ਜੇਕਰ ਕਿਸਾਨ ਨਹੀਂ ਕਰਦੇ ਸਿੱਧੀ ਬਿਜਾਈ ਤਾਂ ਫਿਰ ਅ, ਮਹਿਕਮੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਊ?
ਨਹੀਂ, ਕਾਰਵਾਈ ਕੋਈ ਨਹੀਂ, ਅਸੀਂ ਤਾਂ ਉਹਨਾਂ ਨੂੰ ਇਹ ਜਾਣਕਾਰੀ ਦੇ ਰਹੇ ਹਾਂ, ਮਤਲਬ ਇੱਕ ਕਿਸਮ ਦੀ ਉਹਨਾਂ ਦੇ ਵਿੱਚ ਜਾਗ੍ਰਿਤੀ ਲਿਆ ਰਹੇ ਹਾਂ ਵੀ ਆਪਾਂ ਜੇ ਸਿੱਧੀ ਬਿਜਾਈ ਕਰੀਏ ਤਾਂ ਜਿਹੜਾ ਸਾਡਾ ਪਾਣੀ ਦਾ ਪੱਧਰ ਹੈ ਜਿਹੜਾ ਨੀਚੇ ਜਾ ਰਿਹਾ ਦਿਨ ਪਰ ਦਿਨ, ਵੀ ਉਹਨੂੰ ਆਪਾਂ ਰੋਕ ਸਕਦੇ ਹਾਂ, ਜਿਹੜਾ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਹੀ ਜ਼ਰੂਰਤ ਆ।
ਸਰ, ਸਿੱਧੀ ਬਿਜਾਈ 'ਚ ਜਿਹੜਾ ਚੂਹਿਆਂ ਦਾ ਹਮਲਾ ਜ਼ਿਆਦਾ ਹੁੰਦਾ, ਕਿਸਾਨਾਂ ਦਾ ਕਹਿਣਾ ਕਿ ਝੋਨਾ ਸੰਘਣਾ ਹੋਣ ਕਾਰਨ ਚੂਹੇ ਵੱਧ ਹਮਲਾ ਕਰਦੇ, ਕੀ
ਹਾਂ, ਬਿਲਕੁਲ, ਚੂਹਿਆਂ ਦਾ ਹਮਲਾ ਥੋੜ੍ਹਾ ਜਿਹਾ ਦੂਜੀ ਬਿਜਾਈ ਨਾਲੋਂ ਇਹਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਿਆ ਵਾ। ਉਹਦੇ ਵਾਸਤੇ ਅਸੀਂ ਪ੍ਰਬੰਧ ਕੀਤਾ ਹੋਇਆ ਚੂਹਿਆਂ ਦੀ ਦਵਾਈ ਦਾ। ਉਹ ਹਰ ਪਿੰਡ ਜਿੱਥੇ ਵੀ ਡੀ ਐਸ ਆਰ ਹੋ ਰਹੀ ਆ ਜਾਂ ਸਾਰੇ ਪਿੰਡ ਦੇ ਵਿੱਚ ਹੀ ਅਸੀਂ ਇਕੱਲੇ ਇਕੱਲੇ ਖੇਤ ਦੇ ਵਿੱਚ ਪਵਾ ਪਵਾ ਰਹੇ ਹਾਂ, ਸਾਡਾ ਸਟਾਫ ਪਵਾ ਰਿਹਾ ਵਾ।
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅਸੀਂ ਕਿਸਾਨਾਂ ਨੂੰ ਇਹੋ ਅਪੀਲ ਕਰਾਂਗੇ ਵੀ ਆਉਣ ਵਾਲੇ ਭਵਿੱਖ ਭਵਿੱਖ ਬੱਚਿਆਂ ਦੇ ਭਵਿੱਖ ਵਾਸਤੇ, ਪਾਣੀ ਧਰਤੀ ਦਾ ਬਚਾਉਣ ਵਾਸਤੇ ਸਾਡੀ ਬੇਨਤੀ ਆ ਵੀ ਝੋਨੇ ਦੀ ਸਿੱਧੀ ਬਿਜਾਈ ਹੀ ਕਰੋ, ਜਿੰਨਾ ਵੱਧ ਤੋਂ ਵੱਧ ਰਕਬਾ ਇਹਦੇ ਥੱਲੇ ਲਿਆਂਦਾ ਜਾ ਸਕਦਾ ਲਿਆਓ। ਨੰਬਰ ਦੋ 'ਤੇ ਪੰਜਾਬ ਸਰਕਾਰ ਨੇ ਵੀ ਹੁਣ ਤਾਂ ਇਹ ਇਹ ਬਿਜਾਈ ਵਾਸਤੇ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਆ ਜਿਹੜਾ ਉਹ ਉਹਦੀ ਸਹਾਇਤਾ ਦਿੱਤੀ ਆ, ਉਹ ਵੀ ਜ਼ਿਮੀਂਦਾਰ ਨੂੰ ਫਾਇਦਾ ਲੈਣਾ ਚਾਹੀਦਾ। ਅਤੇ ਇਹਦਾ ਪੋਰਟਲ ਆ ਜਿਹੜਾ ਪੰਜ ਤਰੀਕ ਤੱਕ ਖੁੱਲ੍ਹਾ ਵਾ, ਉਸ ਤੋਂ ਪਹਿਲਾਂ ਪਹਿਲਾਂ ਜ਼ਿਮੀਂਦਾਰ ਇਹਦੀ ਬਿਜਾਈ ਕਰਕੇ ਅਤੇ ਉਹ 'ਤੇ ਆਪਣੇ ਆਪ ਨੂੰ ਰਜਿਸਟ੍ਰੇਸ਼ਨ ਕਰ ਸਕਦੇ ਆ। ਔਰ ਇਹ 'ਤੇ ਮੈਕਸੀਮਮ ਲਿਮਟ ਕੋਈ ਨਹੀਂ ਹੈ, ਜਿੰਨੀ ਬਿਜਾਈ ਮਰਜ਼ੀ ਹੋ ਜਾਵੇ, ਜਿੰਨੇ ਕਿੱਲੇ ਮਰਜ਼ੀ ਹੋਣ, ਕੋਈ ਲਿਮਟ ਨਹੀਂ ਹੈਗੀ ਜਿੰਨੀ ਉਹ ਪੈਸੇ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜ਼ਿਮੀਂਦਾਰ ਨੂੰ ਮਿਲਣਗੇ।
ਸਰ, ਜਿਹੜੇ ਜ਼ਿਮੀਂਦਾਰ ਸਿੱਧੀ ਬਿਜਾਈ ਕਰਨਗੇ ਉਹਨਾਂ ਦੀ ਰਿਪੋਰਟ ਜ- ਅ, ਕ- ਤੁਹਾਡੇ ਵੱਲੋਂ ਤਿਆਰ ਕੀਤੀ ਜਾਊਗੀ ਜਾਂ ਫਿਰ ਉਹ ਆਪਣੇ ਪੱਧਰ ਤੇ ਭੇਜਣਗੇ?
ਨਹੀਂ, ਉਹਦੀ ਰਿਪੋਰਟ ਅਸੀਂ ਪਿੰਡ ਪਿੰਡ ਹਰ ਪਿੰਡ ਦੇ ਵਿੱਚ ਅਸੀਂ ਅਧਿਕਾਰੀ ਕਰਮਚਾਰੀ ਨਿਯੁਕਤ ਕੀਤਾ ਹੋਇਆ, ਉਹ ਆਪਣੇ ਪਿੰਡ ਦੀ ਰਿਪੋਰਟ ਉਹ ਕਰੂਗਾ, ਉਹਨੂੰ ਸਾਡਾ ਇੱਕ ਵੈਰੀਫਾਈਂਗ ਅਫਸਰ ਆ ਜਿਹੜਾ ਉਹਨੂੰ ਵੈਰੀਫਾਈ ਕਰੂਗਾ, ਬਲਾਕ ਅਫਸਰ। ਉਸ ਤੋਂ ਬਾਅਦ ਅਸੀਂ ਵੀ ਜ਼ਿਲ੍ਹਾ ਪੱਧਰ 'ਤੇ ਵੀ ਉਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਸਾਡਾ ਡਿਪਾਰਟਮੈਂਟ ਆ ਜਿਹੜੀ ਸਾਰੀ ਸੂਚਨਾ ਤਿਆਰ ਕਰੂਗਾ।
ਸਰ, ਅੱਜ ਸਿੱਧੀ ਬਿਜਾਈ ਕਰਾਈ ਆ ਅ, ਮਹਿਕਮੇ ਵੱਲੋਂ ਆ ਕੇ, ਕੀ ਕਹਿਣਾ ਚਾਹੋਗੇ?
ਸਰ, ਇਹ ਸਿੱਧੀ ਬਿਜਾਈ ਸਾਡੇ ਲਈ ਹੈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ।
ਪਰ ਇਹਦੇ ਥੋੜ੍ਹੀ ਜਿਹੀ ਚੂਹੇ ਦੀ ਸਮੱਸਿਆ ਆਉਂਦੀ, ਉਹ ਚਲੋ ਮਹਿਕਮੇ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਦਵਾਈ ਪ੍ਰੋਵਾਈਡ ਕਰਵਾਵਾਂਗੇ ਜਾਂ ਹੋਰ ਜਿਹੜੀ ਕੋਈ ਵੀ ਸਹਾਇਤਾ ਸਾਡੇ ਲਈ ਹੋਊਗੀ ਉਹ ਪ੍ਰੋਵਾਈਡ ਕਰਵਾਈ ਜਾਊਗੀ। ਦਵਾਈ ਦਾ ਇਹ ਹੈ ਜੀ, ਜੇ ਸਾਰੇ ਲੋਕ ਇਕੱਠੇ ਹੋ ਕੇ ਪਾਉਣਗੇ ਤਾਂ ਤਾਂ ਹੀ ਚੂਹਿਆਂ ਦਾ ਹੱਲ ਹੋਣਾ ਜੀ। ਇਹਦੇ ਨਾਲ ਜ਼ਿਮੀਂਦਾਰ ਦੀ ਆਮਦਨ 'ਚ ਵਾਧਾ ਹੁੰਦਾ ਜੀ। ਆਮਦਨ 'ਚ ਵਾਧਾ ਇਉਂ ਹੁੰਦਾ ਵੀ ਇੱਕ ਤਾਂ ਜੇ ਆਪਾਂ ਕੱਦੂ ਕਰਕੇ ਝੋਨਾ ਲਾਉਣੇ ਤਾਂ ਖਰਚਾ ਜ਼ਿਆਦਾ ਹੁੰਦਾ ਜੀ। ਸਿੱਧੀ ਬਿਜਾਈ 'ਚ ਮਤਲਬ ਇਹਦਾ ਫਾਇਦਾ ਹੀ ਹੈ ਜੀ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ।
ਪੰਜਾਬ ਸਰਕਾਰ ਨੇ ਜਿਹੜੇ ਪੰਚਾਇਤਾਂ ਨੂੰ ਵੀ ਜਿਹੜਾ ਆਦੇਸ਼ ਜਾਰੀ ਕੀਤੇ, ਜਿਹੜੀਆਂ ਪੰਚਾਇਤੀ ਜ਼ਮੀਨਾਂ ਉਹਦੇ ਤੇ ਕਿਸਾਨ ਸਿੱਧੀ ਬਿ- ਬਿਜਾਈ ਕਰਨਗੇ, ਸਰ- ਪਰ ਕਿਸਾਨ ਨਹੀਂ ਮੰਨਦੇ ਪਏ, ਕੀ ਕਹਿਣਾ?
ਕਿਸਾਨ ਸਰ ਉਹਦੇ 'ਤੇ ਸਿੱਧੀ ਬਿਜਾਈ ਕਰ ਸਕਦਾ, ਪਰ ਜੇ ਦੇਖੋ ਜਦੋਂ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ ਤਾਂ ਠੇਕਾ ਬਹੁਤ ਜ਼ਿਆਦਾ ਵੱਧਦਾ ਜੀ। ਉਹਦੇ ਨਾਲ ਜ਼ਿਮੀਂਦਾਰ ਨੂੰ ਮੁਨਾਫਾ ਤਾਂ ਅੱਗੇ ਨਹੀਂ ਹੋ ਰਿਹਾ, ਜ਼ਿਮੀਂਦਾਰ ਤਾਂ ਪਹਿਲਾਂ ਹੀ ਘਾਟੇ 'ਚ ਜਾ ਰਿਹਾ, ਕਿਉਂਕਿ ਉਹਦਾ ਹਰ ਪਾਸੇ ਮਹਿੰਗਾਈ ਦੀ ਮਾਰ ਪੈ ਰਹੀ ਉਹਦੇ 'ਤੇ। ਜੇ ਕਰ ਸਰਕਾਰ ਉਹਦੀ ਲਿਮਟ ਕਰ ਦੇਵੇ ਵੀ ਠੇਕਾ ਇਹਦੇ ਤੋਂ ਵੱਧ ਪੰਚਾਇਤੀ ਜ਼ਮੀਨ ਦਾ ਨਹੀਂ ਜਾਊਗਾ, ਜਾਂ ਉਹਨੂੰ ਕੋਈ ਵਿੱਤੀ ਸਹਾਇਤਾ ਅਲੱਗ ਤੋਂ ਦਿੱਤੀ ਜਾਵੇ, ਤਾਂ ਜ਼ਿਮੀਂਦਾਰ ਸਿੱਧੀ ਬਿਜਾਈ ਕਰੂਗਾ ਜੀ।
ਕੀ ਅਪੀਲ ਕਰਨੀ ਚਾਹੋਗੇ ਕਿਸਾਨਾਂ ਨੂੰ?
ਅਪੀਲ ਸਰ ਇਹ ਤਾਂ ਸਰਕਾਰ 'ਤੇ ਹੈ ਜੀ, ਸਰਕਾਰ ਹੁਣ ਸਹੂਲਤਾਂ ਦੇਵੇ ਜਾਂ ਜਿਹੜੀ ਵਿੱਤੀ ਸਹਾਇਤਾ ਪੰਦਰਾਂ ਸੌ ਰੁਪਈਆ ਦਿੱਤਾ ਉਹਨੂੰ ਵ- ਵਧਾਇਆ ਜਾਵੇ ਤਾਂ ਆਟੋਮੈਟਿਕ ਹੀ ਕਿਸਾਨ ਸਿੱਧੀ ਬਿਜਾਈ ਨੂੰ ਤਰਜੀਹ ਦੇਣਗੇ ਜੀ।
ਸਰਕਾਰ ਦੇ ਵੱਲੋਂ, ਮਾਨ ਸਰਕਾਰ ਵੱਲੋਂ ਸਾਨੂੰ ਚਿੱਠੀ ਆਈ ਆ, ਹਦਾਇਤਾਂ ਹੋਈਆਂ ਗਈਆਂ ਪੰਚਾਇਤ ਵਿਭਾਗ ਵੱਲੋਂ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਾਡੇ ਮਾਨਯੋਗ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਕਿ ਪੰਚਾਇਤ ਮੰਤਰੀ ਆ, ਉਹਨਾਂ ਵੱਲੋਂ ਹਦਾਇਤ ਹੋਈ ਆ ਕਿ ਜਿਹੜੀਆਂ ਜ਼ਮੀਨਾਂ ਸ਼ਾਮਲਾਟ ਜ਼ਮੀਨਾਂ ਹੈਗੀਆਂ, ਉਹਨਾਂ ਨੂੰ ਚੁਕੌਤੀ 'ਤੇ ਦੇਣ ਸਮੇਂ ਕਿਸਾਨਾਂ ਨੂੰ ਦੱਸਿਆ ਜਾਵੇ ਵੀ ਇਹਨਾਂ ਜ਼ਮੀਨਾਂ ਦੇ ਵਿੱਚ ਸਿੱਧੀ ਝੋਨੇ ਦੀ ਬਿਜਾਈ ਡਰਿੱਲ ਨਾਲ ਕੀਤੀ ਜਾਵੇ। ਅਸੀਂ ਬੋਲੀ ਕਰਨ ਤੋਂ ਪਹਿਲਾਂ ਆਪਦੀਆਂ ਕਿਹੜੀਆਂ ਹਦਾਇਤਾਂ ਲਿਖਦੇ ਹਾਂ, ਰਜਿਸਟਰ ਦੇ ਵਿੱਚ ਮਤਾ ਪਾਉਂਦੇ ਹਾਂ, ਉਹ ਮਤਿਆਂ ਦੇ ਵਿੱਚ ਇਹ ਦਰਜ ਕਰਕੇ ਕਰਦੇ ਹਾਂ ਅਤੇ ਲੋਕਾਂ ਨੂੰ ਦੱਸਦੇ ਹਾਂ ਵੀ ਸਿੱਧੀ ਬਿਜਾਈ ਕਰਨੀ ਆ, ਕਿਉਂਕਿ ਇਹਦੇ ਨਾਲ ਸਰਕਾਰ ਦਾ ਇੱਕ ਏਜੰਡਾ ਹੈਗਾ ਵੀ ਪਾਣੀ ਨੂੰ ਬਚਾਉਣਾ ਗਾ, ਵਾਤਾਵਰਨ ਨੂੰ ਸਾਫ਼ ਕਰਨਾ। ਪਾਣੀ ਨੂੰ ਬਚਾਉਣ ਲਈ ਇਹ ਜ਼ਰੂਰੀ ਵੀ ਹੈਗਾ। ਸਾਨੂੰ ਆਪ ਨੂੰ ਵੀ ਚਾਹੀਦਾ ਹਰੇਕ ਬੰਦੇ ਨੂੰ ਪਾਣੀ ਬਚਾਉਣ ਦੇ ਲਈ। ਇਸ ਲਈ ਅਸੀਂ ਇਹਦੀ ਹਦਾਇਤ ਕਰਦੇ ਹਾਂ ਕਿ ਝੋਨਾ ਕਿਹੜਾ ਸਿੱਧਾ ਬੀਜਿਆ ਜਾਵੇ ਅਤੇ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਸਰਜੀਤ ਸਿੰਘ ਜੀ, ਪਰ ਕਿਸਾਨਾਂ ਦਾ ਦੂਜੇ ਪਾਸੇ ਕਹਿਣਾ ਕਿ ਸਰਕਾਰ ਜਿਹੜੀ ਪੰਚਾਇਤੀ ਜ਼ਮੀਨਾਂ ਦਾ ਜੇਕਰ ਸਿੱਧੀ ਬਿਜਾਈ ਕਹਿੰਦੀ ਤਾਂ ਠੇਕਾ ਵੀ ਨਿਸ਼ਚਿਤ ਕਰੇ, ਤੁਸੀਂ ਇਹਦੇ ਨਾਲ ਸਹਿ ਸਹਿਮਤ ਹੋ?
ਨਹੀਂ, ਸਹਿਮਤ ਤਾਂ ਅਸੀਂ ਹੈਗੇ ਹਾਂ। ਠੇਕਾ ਤਾਂ ਫਿਰ ਬੋਲੀ 'ਤੇ ਹੁੰਦਾ ਨਾ, ਬੋਲੀ ਤਾਂ ਕੀ ਪਤਾ ਕਿੰਨੇ 'ਤੇ ਜਾਣੀ ਜ਼ਮੀਨ। ਕਈ ਵਾਰੀ ਜ਼ਮੀਨ ਬਹੁਤ ਮਹਿੰਗੀ ਉੱਠ ਜਾਂਦੀ ਹੈ ਅਤੇ ਕਈ ਵਾਰੀ ਜ਼ਮੀਨ ਘੱਟ ਜਾਂਦੀ ਹੈ। ਕਈ ਵਾਰੀ ਜੱਟ ਆਪਸ ਵਿੱਚ ਜਿੱਤ ਕੇ ਬਹੁਤ ਜ਼ਿਆਦਾ ਬੋਲੀਆਂ, ਕਈ ਕਈ ਪੰਚਾਇਤੀ ਜ਼ਮੀਨਾਂ ਹੈਗੀਆਂ, ਜਿਵੇਂ ਅਸੀਂ ਬੋਲੀ ਪਹਿਲਾਂ ਲੈਂਦੇ ਹਾਂ, ਸਾਰੇ ਪੈਸੇ ਲੈਣੇ ਹੁੰਦੇ ਆ ਨਗਦ, ਅਤੇ ਜਿਹੜਾ ਮਾਰਕੀਟ ਦਾ ਰੇਟ ਆਮ ਸਾਡੇ ਇੱਥੇ ਮੋਗਾ ਵਨ ਦੇ ਵਿੱਚ ਪਚਵੰਜਾ ਤੋਂ ਸੱਠ ਹਜ਼ਾਰ ਰੇਟ ਚੱਲਦਾ ਹੈਗਾ, ਅਤੇ ਸਾਡੀਆਂ ਜ਼ਮੀਨਾਂ ਵੀ ਸੱਠ ਤੋਂ ਬਾਹਠ ਹਜ਼ਾਰ ਨੂੰ ਵੀ ਗਈਆਂ ਵੀਆਂ ਪੰਚਾਇਤ ਦੀਆਂ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ, ਉਹ ਪੈਸੇ ਵੀ ਨਗਦ ਲਏ ਆ ਸਾਰੇ।
ਬਹੁਤ ਜ਼ਿਆਦਾ ਜਦਾਈ ਜਦਾਈ ਨਾਲ ਉੱਠ ਜਾਂਦੇ ਆ, ਕਿਉਂਕਿ ਇਹ
ਉਹੀ ਕਿਸਾਨਾਂ ਦਾ ਕਿਸਾਨਾਂ ਦਾ ਇਹੀ ਕਹਿਣਾ ਨਾ ਕਿਸਾਨਾਂ ਦਾ ਇਹੀ ਕਹਿਣਾ ਵੀ ਜ਼ਮੀਨਾਂ ਵੱਧ ਠੇਕੇ ਤੇ ਲਈਆਂ ਜਾਂਦੀਆਂ ਪੰਚਾਇਤ ਵਾਲੀਆਂ, ਪਰ ਉਹਦੇ 'ਚ ਬਚਤ ਘੱਟ ਆ, ਸਰਕਾਰ ਨੂੰ ਨਿਸ਼ਚਿਤ ਕਰਨਾ ਚਾਹੀਦਾ ਠੇਕਾ।
ਨਿਸ਼ਚਿਤ ਕਰਕੇ ਫਿਰ ਬੋਲੀ ਨਹੀਂ ਨਾ ਹੋਣੀ, ਫਿਰ ਇੱਕ ਬੰਦੇ ਨੂੰ ਜਾਊਗੀ। ਜਦੋਂ ਬੋਲੀ ਹੋਈ, ਬੋਲੀ ਦਾ ਪਤਾ ਨਹੀਂ ਵੀ ਦਸ ਹਜ਼ਾਰ 'ਚ ਹੋਣੀ ਹੈ ਕਿ ਸੱਠ ਹਜ਼ਾਰ 'ਚ ਹੋਣੀ ਹੈ। ਹੁਣ ਉਹੀ ਬੋਲੀ ਇੱਕ ਵਾਰੀ ਸੱਠ ਹਜ਼ਾਰ 'ਚ ਆ ਵੜਦੀ, ਦੂਜੀ ਵਾਰੀ ਪੰਦਰਾਂ ਹਜ਼ਾਰ, ਵੀਹ ਹਜ਼ਾਰ 'ਤੇ ਵੀ ਰਹਿ ਜਾਂਦੀ, ਚਾਲੀ 'ਤੇ ਵੀ ਰਹਿ ਜਾਂਦੀ ਹੈ। ਉਹ ਸਾਨੂੰ ਵੀ ਬਹੁਤ ਪ੍ਰੋਬਲਮਾਂ ਆਉਂਦੀਆਂ, ਬੋਲੀਆਂ ਪਾ ਪਾ ਕੇ ਫਿਰ ਲੈਣੀ ਪੈਂਦੀ ਹੈ, ਮਨਜ਼ੂਰੀਆਂ ਲੈਣੀਆਂ ਪੈਂਦੀਆਂ ਗੀਆਂ, ਲੋਕ ਜਿੱਦ ਜਿੱਦ ਪੈਂਦੇ ਆ। ਜੇ ਬੋਲੀ ਸਿਸਟਮ ਨਾ ਹੋਵੇ ਫਿਰ ਤਾਂ ਇਹ ਗੱਲ ਚੱਲ ਸਕਦੀ ਆ ਵੀ ਭਾਅ ਨਿਸ਼ਚਿਤ ਕਰਨਾ। ਜਦੋਂ ਬੋਲੀ ਹੋਣੀ ਹੈ ਫਿਰ ਬੋਲੀ ਦਾ ਤਾਂ ਪਤਾ ਨਹੀਂ ਕਿੱਥੇ ਜਾ ਕੇ ਖੜ੍ਹਨੀ ਹੈ।
ਤੇਜ਼ ਚੈਨਲ ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।